ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਡਾਇਰੈਕਸ਼ਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਅੱਛੀ ਕਾਮਯਾਬੀ ਮਿਲੀ ਹੈ। ਇਹ ਪਾਕ ਬੇਸਡ ਔਰ ਪਾਕ ਰਨ ਜਿਹੜਾ ਡਰੱਗ ਕਾਰਟਲ ਉਹ ਬਸਟ ਕੀਤਾ ਗਿਆ, ਜਿਸ 'ਚ ਅੱਠ ਦੋਸ਼ੀ ਗ੍ਰਿਫਤਾਰ ਹੋਏ ਨੇ। ਚਾਰ ਪੁਆਇੰਟ ਚਾਰ ਕੇਜੀ ਹੀਰੋਇਨ ਜਿਹੜੀ ਰਿਕਵਰ ਹੋਈ ਹੈ ਇਹਨਾਂ ਤੋਂ। ਜੇ ਇਹਦਾ ਦਾ ਪ੍ਰੋਫਾਈਲ ਦੇਖੀਏ ਤੇ ਇਹਨਾਂ ਦੇ ਵਿੱਚ ਜ਼ਿਆਦਾਤਰ ਲੋਕ ਜਿਹੜੇ ਆ ਉਹ ਪਾਕਿਸਤਾਨ ਨਾਲ ਸਿੱਧੇ ਇਨ ਟੱਚ ਸੀਗੇ ਔਰ ਇਹਦੇ ਚ ਅਲੱਗ-ਅਲੱਗ ਐਫ ਆਈ ਆਰ ਦਰਜ ਕੀਤੀਆਂ ਗਈਆਂ ਜਿਵੇਂ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਰਹੀ। ਇਹਦੇ ਚ ਪਾਕਿਸਤਾਨ ਬੇਸਡ ਜਿਹੜੇ ਸਮਗਲਰਸ ਨੇ ਦੋ, ਜਿਹੜੇ ਆਪਸ 'ਚ ਇਕੱਠੇ ਕੰਮ ਕਰਦੇ ਆ, ਉਹ ਇਹ ਸਾਰੇ ਕਾਰਟਲਸ ਨੂੰ ਆਪ ਰਨ ਕਰ ਰਹੇ ਸੀਗੇ। ਇਹਦੇ ਚ ਰਵੀ ਕੁਮਾਰ ਤੇ ਮਨਜੀਤ ਜਿਹੜੇ ਦੋ ਇੰਪੋਰਟੈਂਟ ਬੰਦੇ ਨੇ, ਉਹ ਫੜੇ ਗਏ। ਮਨਜੀਤ ਜਿਹੜਾ ਇੱਕ ਸੈਂਟਰਲ ਐਨਫੋਰਸਮੈਂਟ ਏਜੰਸੀ।